ਤੁਹਾਡੀ ਵੀਡੀਓ ਵੀ ਵਧੀਆ ਹੁੰਦੀ ਆ, ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਹਰ ਰੋਜ਼ ਲਗਾਤਾਰ ਵੀਡੀਓ ਰੀਲ ਅਪਲੋਡ ਵੀ ਕਰਦੇ ਹੋ, ਪਰ ਫਿਰ ਵੀ ਤੁਹਾਡੀ ਵੀਡੀਓ ਦੇ ਉੱਤੇ ਵਿਊ ਨਹੀਂ ਆਉਂਦੇ ਜਾਂ reach ਬਹੁਤ ਘੱਟ ਆਉਂਦੀ ਹੈ ਜਾਂ ਅੰਗੇਜਮੈਂਟ ਨਹੀਂ ਵੱਧਦੀ, ਤਾਂ ਇਹਦੇ ਮੇਨ ਦੋ ਕਾਰਨ ਹੁੰਦੇ ਨੇ। ਇੱਕ ਹੁੰਦੀ ਆ ਤੁਹਾਡੀ ਵੀਡੀਓ ਜਾਂ ਰੀਲ ਦੀ ਕੈਪਸ਼ਨ ਤੇ ਦੂਸਰੇ ਹੁੰਦੇ ਨੇ ਹੈਸ਼ਟੈਗ। ਸੋ ਇਹ ਗਲਤੀ ਬਹੁਤ ਸਾਰੇ ਲੋਕ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਵੀਡੀਓ ਅਪਲੋਡ ਕਰਨ ਲੱਗੇ ਬਾਰ-ਬਾਰ ਕਰਦੇ ਨੇ। ਸੋ ਮੈਂ ਪਹਿਲਾਂ ਵੀ ਬਹੁਤ ਵਾਰ ਦੱਸਿਆ ਹੈ ਕਿ ਤੁਸੀਂ ਆਪਣੀ ਵੀਡੀਓ ਰੀਲ ਦੀ ਕੈਪਸ਼ਨ ਜਾਂ ਹੈਸ਼ਟੈਗ ਤੇ ਪੂਰਾ ਧਿਆਨ ਦੇਣਾ ਹੈ ਤੇ ਪੂਰੀ ਗੌਰ ਦੇ ਨਾਲ ਇਹ ਲਿਖਣੇ ਨੇ। ਸੋ ਫੇਸਬੁੱਕ ਨੇ ਵੀ ਹੁਣ ਤੁਹਾਨੂੰ ਆਪ ਅਫੀਸ਼ੀਅਲੀ ਜਾਣਕਾਰੀ ਦਿੱਤੀ ਹੈ, ਜਿਵੇਂ ਤੁਸੀਂ ਆਹ ਸਾਈਡ ਤੇ ਸਕਰੀਨਸ਼ਾਟ ਦੇਖ ਸਕਦੇ ਹੋ। ਸੋ ਫੇਸਬੁੱਕ ਨੇ ਆਪਣੇ ਪੇਜ ਦੇ ਉੱਤੇ ਪੋਸਟ ਅਪਲੋਡ ਕਰਕੇ ਤੁਹਾਨੂੰ ਦੱਸਿਆ ਹੈ ਕਿ ਤੁਹਾਡੀ ਕੈਪਸ਼ਨ ਕਿੱਡੀ ਹੋਣੀ ਚਾਹੀਦੀ ਆ ਤੇ ਤੁਹਾਨੂੰ ਕਿੰਨੇ ਹੈਸ਼ਟੈਗ ਆਪਣੀ ਵੀਡੀਓ ਜਾਂ ਰੀਲ ਵਿੱਚ ਲਾਉਣੇ ਚਾਹੀਦੇ ਨੇ। ਤੇ ਸਕਰੀਨਸ਼ਾਟ ਦੇ ਵਿੱਚ ਦੇਖ ਸਕਦੇ ਹੋ ਲਿਖਿਆ ਹੋਇਆ, "How long should my caption be?" ਮੇਰੀ ਵੀਡੀਓ ਰੀਲ ਪੋਸਟ ਦੇ ਵਿੱਚ ਮੇਰੀ ਕੈਪਸ਼ਨ ਕਿੰਨੀ ਕੁ ਲੰਬੀ ਹੋਣੀ ਚਾਹੀਦੀ ਆ? ਸੋ ਇਹ ਬਹੁਤ ਲੋਕਾਂ ਦਾ ਸਵਾਲ ਸੀਗਾ। ਫੇਸਬੁੱਕ ਨੇ ਇਹਦਾ ਆਨਸਰ ਕੀ ਦਿੱਤਾ, ਤੁਸੀਂ ਇੱਥੇ ਦੇਖ ਸਕਦੇ ਹੋ ਸਾਈਡ ਤੇ, "Caption should be short and relevant to the topic in your post." So Facebook ਤੁਹਾਨੂੰ ਕੀ ਕਹਿ ਰਹੀ ਆ ਕਿ ਜਿਹੜੀ ਵੀ ਵੀਡੀਓ ਰੀਲ ਪੋਸਟ ਤੁਸੀਂ ਅਪਲੋਡ ਕਰਦੇ ਹੋ, ਤਾਂ ਉਹਦੇ ਵਿੱਚ ਜਿਹੜੀ ਤੁਸੀਂ ਕੈਪਸ਼ਨ ਲਾਉਣੀ ਆ, ਤਾਂ ਉਹ ਕੈਪਸ਼ਨ ਦੇ ਵਿੱਚ ਵੀ ਤੁਸੀਂ ਉਹੀ ਚੀਜ਼ਾਂ ਲਿਖਣੀਆਂ ਨੇ ਜੋ ਤੁਸੀਂ ਆਪਣੀ ਵੀਡੀਓ ਦੇ ਵਿੱਚ ਦਿਖਾ ਰਹੇ ਹੋ, ਬੋਲ ਰਹੇ ਹੋ ਜਾਂ ਲੋਕਾਂ ਨੂੰ ਦੱਸ ਰਹੇ ਹੋ। ਉਹਦੇ ਨਾਲ ਕੀ ਹੁੰਦਾ ਏ ਕਿ ਇੱਕ ਤਾਂ ਤੁਹਾਡੀ ਵੀਡੀਓ ਦਾ ਜਿਹੜਾ ਟੌਪਿਕ ਆ ਉਹ ਕਲੀਅਰ ਹੋ ਜਾਂਦਾ ਏ ਤੇ ਫੇਸਬੁੱਕ ਦੇ ਐਲਗੋਰਿਦਮ ਨੂੰ ਸਿਗਨਲ ਚਲਿਆ ਜਾਂਦਾ ਏ ਕਿ ਇਸ ਵੀਡੀਓ ਦੇ ਵਿੱਚ ਕੀ ਦਿਖਾਇਆ ਗਿਆ ਏ, ਜਿਸ ਤੋਂ ਬਾਅਦ ਫੇਸਬੁੱਕ ਦਾ ਐਲਗੋਰਿਦਮ ਤੁਹਾਡੀ ਉਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਹੀ ਭੇਜਦਾ ਏ ਜਿਹੜੇ ਲੋਕ ਉਹੋ ਜਿਹੀ ਵੀਡੀਓ ਦੇਖਣਾ ਪਸੰਦ ਕਰਦੇ ਨੇ। ਪਰ ਬਹੁਤ ਲੋਕ ਇੱਥੇ ਕੀ ਕਰ ਦਿੰਦੇ ਨੇ ਕਿ ਉਹ ਆਪਣੀ ਵੀਡੀਓ ਦੇ ਵਿੱਚ ਇੱਕ ਲੰਬਾ ਚੌੜਾ ਪੈਰਾਗ੍ਰਾਫ ਕੈਪਸ਼ਨ ਵਿੱਚ ਲਿਖ ਦਿੰਦੇ ਨੇ, ਜਾਂ ਬਹੁਤ ਸਾਰੇ ਤਾਂ ਇਹ ਕਰਦੇ ਨੇ ਕਿ ਉਹ ਕੈਪਸ਼ਨ ਬਿਲਕੁਲ ਹੀ ਲਿਖਦੇ ਨਹੀਂ ਹੈਗੇ, ਜਿਹਦੇ ਕਰਕੇ ਉਹਨਾਂ ਦੀ ਵੀਡੀਓ ਤੇ ਵਿਊ ਬਹੁਤ ਘੱਟ ਆਉਂਦੇ ਨੇ, reach ਡਾਊਨ ਹੁੰਦੀ ਆ ਤੇ ਉਹਨਾਂ ਦੀ ਅੰਗੇਜਮੈਂਟ ਨਹੀਂ ਵੱਧਦੀ। ਸੋ ਇਸ ਲਈ ਤੁਸੀਂ ਆਪਣੀ ਕਿਸੇ ਵੀ ਵੀਡੀਓ ਜਾਂ ਰੀਲ ਤੇ ਕੈਪਸ਼ਨ ਜ਼ਰੂਰ ਲਾਉਣੀ ਆ ਤੇ ਜਿੰਨੀ ਛੋਟੀ ਰੱਖ ਸਕਦੇ ਹੋ ਉਨੀ ਛੋਟੀ ਰੱਖਿਓ, ਘੱਟੋ ਘੱਟ 2 ਜਾਂ 3 ਲਾਈਨਾਂ ਦੀ ਹੀ ਤੁਸੀਂ ਕੈਪਸ਼ਨ ਲਿਖਣੀ ਆ। ਤੁਸੀਂ ਇਹ ਗਲਤੀ ਵੀ ਨਹੀਂ ਕਰਨੀ ਕਿ ਆਪਣੀ ਵੀਡੀਓ ਦੇ ਵਿੱਚ ਤੁਸੀਂ ਕੁਝ ਹੋਰ ਦਿਖਾਇਆ ਜਾਂ ਬੋਲਿਆ ਤੇ ਕੈਪਸ਼ਨ ਦੇ ਵਿੱਚ ਤੁਸੀਂ ਕੁਝ ਹੋਰ ਲਿਖਤਾ। ਸੋ ਇਸ ਨਾਲ ਮਿਸਮੈਚ ਹੋ ਜਾਂਦਾ ਹੈ, ਐਲਗੋਰਿਦਮ ਨੂੰ ਤੁਹਾਡੇ ਵੀਡੀਓ ਦੇ ਟੌਪਿਕ ਦਾ ਨਹੀਂ ਪਤਾ ਲੱਗਦਾ, ਜਿਹਦੇ ਕਰਕੇ ਤੁਹਾਡੀ ਵੀਡੀਓ ਅੱਗੇ ਰੈਕਮੈਂਡ ਨਹੀਂ ਕੀਤੀ ਜਾ ਸਕਦੀ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਹੈਸ਼ਟੈਗ ਦੀ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ, "How many hashtag should I use?" ਸੋ ਇਹ ਵੀ ਬਹੁਤ ਲੋਕਾਂ ਦੇ ਸਵਾਲ ਨੇ ਕਿ ਹੈਸ਼ਟੈਗ ਕਿੰਨੇ ਯੂਜ਼ ਕਰ ਸਕਦੇ ਆ, ਕਿੰਨੇ ਹੈਸ਼ਟੈਗ ਲਾ ਸਕਦੇ ਆ ਆਪਣੀ ਵੀਡੀਓ ਰੀਲ ਪੋਸਟ ਦੇ ਵਿੱਚ। ਸੋ ਇਹਦੇ ਬਾਰੇ ਵੀ ਫੇਸਬੁੱਕ ਨੇ ਤੁਹਾਨੂੰ ਇੱਥੇ ਆਨਸਰ ਦਿੱਤਾ ਏ। ਫੇਸਬੁੱਕ ਨੇ ਕੀ ਲਿਖਿਆ? "Content with no more than 5 hashtag performs best. Irrelevant hashtag can cause your content's reach to suffer in the long run." ਸੋ ਇਹਦੇ ਵਿੱਚ ਫੇਸਬੁੱਕ ਤੁਹਾਨੂੰ ਕੀ ਕਹਿ ਰਹੀ ਆ ਕਿ ਜਦੋਂ ਵੀ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਕੋਈ ਵੀ ਵੀਡੀਓ ਪੋਸਟ ਰੀਲ ਅਪਲੋਡ ਕਰਦੇ ਹੋ, ਤਾਂ ਤੁਸੀਂ ਉਹਦੇ ਵਿੱਚ 5 ਹੈਸ਼ਟੈਗ ਹੀ ਲਾਉਣੇ ਨੇ। ਸੋ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਆਪਣੀ ਵੀਡੀਓ ਰੀਲ ਪੋਸਟ ਦੇ ਵਿੱਚ ਉਹ ਭਰ ਭਰ ਕੇ ਹੈਸ਼ਟੈਗ ਲਾ ਦਿੰਦੇ ਨੇ, ਕੋਈ 15 ਲਾ ਦਿੰਦਾ, ਕੋਈ 20 ਲਾ ਦਿੰਦਾ ਏ।
ਤੇ ਮੈਂ ਪਹਿਲਾਂ ਵੀ ਬਹੁਤ ਵਾਰ ਦੱਸ ਚੁੱਕਿਆ ਕਿ ਤੁਸੀਂ ਘੱਟੋ ਘੱਟ 3 ਹੈਸ਼ਟੈਗ ਲਾਉਣੇ ਨੇ, ਵੱਧੋ ਵੱਧ ਤੁਸੀਂ 5 ਹੈਸ਼ਟੈਗ ਲਾਉਣੇ ਨੇ। ਪਰ ਲੋਕ ਮੇਰੀ ਵੀਡੀਓ ਦੇ ਥੱਲੇ ਕਮੈਂਟ ਕਰਕੇ ਕਹਿ ਦਿੰਦੇ ਨੇ ਕਿ ਜੇ ਅਸੀਂ ਹੈਸ਼ਟੈਗ ਲਾਉਂਦੇ ਹਾਂ ਤਾਂ ਵਾਇਰਲ ਹੁੰਦੇ ਆ, ਤੈਨੂੰ ਕੀ ਪਤਾ, ਤੂੰ ਤਾਂ ਉਹੀ ਕਰੀ ਜਾਂਦਾ। ਸੋ ਮੈਂ ਆਪਦੇ ਕੋਲੋਂ ਨਹੀਂ ਕਹਿੰਦਾ, ਮੈਂ ਫੇਸਬੁੱਕ ਦਾ ਪਹਿਲਾਂ ਜੋ ਵੀ ਨਵਾਂ ਅਪਡੇਟ ਆਉਂਦਾ ਉਹ ਦੇਖਦਾ, ਫੇਸਬੁੱਕ ਨੂੰ ਸਟੱਡੀ ਕਰਦਾ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸਦਾ। ਸੋ ਇਹਦੇ ਵਿੱਚ ਤੁਹਾਨੂੰ ਫੇਸਬੁੱਕ ਨੇ ਆਪਣੇ ਅਫੀਸ਼ੀਅਲ ਪੇਜ ਤੇ ਪੋਸਟ ਪਾ ਕੇ ਦੱਸਿਆ ਹੈ ਕਿ ਤੁਸੀਂ ਹੈਸ਼ਟੈਗ ਜਿੰਨੇ ਘੱਟ ਲਾਓ ਓਨੇ ਜ਼ਿਆਦਾ ਵਧੀਆ ਨੇ। ਸੋ ਫੇਸਬੁੱਕ ਕੀ ਕਹਿੰਦੀ ਹੈ ਕਿ ਤੁਸੀਂ 5 ਹੈਸ਼ਟੈਗ ਲਾ ਸਕਦੇ ਹੋ, ਪਰ ਇੱਥੇ ਤੁਸੀਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜਿਹੜੇ ਟੌਪਿਕ ਤੇ ਤੁਹਾਡੀ ਵੀਡੀਓ ਬਣੀ ਹੋਈ ਆ, ਤੁਹਾਡੀ ਵੀਡੀਓ ਦੇ ਨਾਲ ਰਲਦੇ ਮਿਲਦੇ ਹੀ ਹੈਸ਼ਟੈਗ ਹੋਣੇ ਚਾਹੀਦੇ ਨੇ। ਸੋ ਹੈਸ਼ਟੈਗ ਵੀ ਉਹੀ ਕੰਮ ਕਰਦੇ ਨੇ ਕਿ ਤੁਹਾਡੀ ਵੀਡੀਓ ਦਾ ਟੌਪਿਕ ਡਿਸਾਈਡ ਕਰਦੇ ਨੇ। ਇਹ ਤੁਹਾਡੀ ਵੀਡੀਓ ਨੂੰ ਇੱਕ ਫੋਲਡਰ ਵਾਂਗ ਬਣਾ ਦਿੰਦੇ ਨੇ ਤਾਂ ਕਿ ਉਹ ਲੋਕਾਂ ਤੱਕ ਹੀ ਤੁਹਾਡੀ ਵੀਡੀਓ ਪਹੁੰਚ ਸਕੇ ਜਿਹੜੀ ਉਹੋ ਜਿਹੀ ਵੀਡੀਓ ਦੇਖਣਾ ਪਸੰਦ ਕਰਦੇ ਨੇ। ਸੋ ਇਹ ਇੱਕ ਤਰ੍ਹਾਂ ਦੇ ਕੀਵਰਡ ਵੀ ਹੁੰਦੇ ਨੇ, ਜਦੋਂ ਕੋਈ ਬੰਦਾ ਇਹ ਹੈਸ਼ਟੈਗ ਸਰਚ ਕਰਦਾ ਹੈ ਤਾਂ ਹੋ ਸਕਦਾ ਹੈ ਸਰਚਿੰਗ ਦੇ ਵਿੱਚ ਤੁਹਾਡੀ ਵੀਡੀਓ ਆ ਜਾਵੇ। ਸੋ ਹਮੇਸ਼ਾ ਤੁਸੀਂ ਹੈਸ਼ਟੈਗ ਵੀ ਆਪਣੀ ਵੀਡੀਓ ਦੇ ਨਾਲ ਦੇ ਹੀ ਲਾਉਣੇ ਨੇ ਤੇ ਵੱਧੋ ਵੱਧ 5 ਤੇ ਘੱਟੋ ਘੱਟ ਤੁਸੀਂ 3 ਲਾਉਣੇ ਨੇ। ਉਹੀ ਨਾ ਤੁਸੀਂ ਬਿਨਾਂ ਮਤਲਬ ਤੋਂ ਹੈਸ਼ਟੈਗ ਲਾਇਆ ਕਰੋ ਜਾਂ ਕੈਪਸ਼ਨ ਲਿਖਿਆ ਕਰੋ। ਸੋ ਜੋ ਵੀ ਤੁਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹੋ ਉਹਦੇ ਨਾਲ ਹੀ ਰਲਦੇ ਮਿਲਦੇ ਹੈਸ਼ਟੈਗ ਲਾਉਣੇ ਨੇ। ਉਸ ਤੋਂ ਬਾਅਦ ਤੁਸੀਂ ਆਪਣੀ ਵੀਡੀਓ ਅੱਗੇ ਪੋਸਟ ਕਰਨੀ ਆ। ਸੋ ਫੇਸਬੁੱਕ ਤੁਹਾਨੂੰ ਜਿਹੜੇ ਵੀ ਤਰੀਕੇ ਦੱਸਦੀ ਹੁੰਦੀ ਆ ਉਹਨਾਂ ਨੂੰ ਵਰਤ ਲਿਆ ਕਰੋ, ਉਹਨਾਂ ਦਾ ਵਰਤਣ ਦਾ ਕੋਈ ਨੁਕਸਾਨ ਨਹੀਂ ਹੁੰਦਾ, ਸਗੋਂ ਤੁਹਾਨੂੰ ਫਾਇਦਾ ਹੀ ਹੁੰਦਾ। ਕੀ ਪਤਾ ਫੇਸਬੁੱਕ ਦੇ ਦੱਸੇ ਅਨੁਸਾਰ ਚੱਲ ਕੇ ਤੁਹਾਡੀ ਵੀਡੀਓ ਵਾਇਰਲ ਹੋਣ ਲੱਗ ਜੇ ਜਾਂ ਤੁਹਾਡੇ ਪੇਜ ਵਧੀਆ ਚੱਲਣ ਲੱਗ ਜਾਣ, ਕਿਉਂਕਿ ਫੇਸਬੁੱਕ ਜਿਹੜੇ ਤੁਹਾਨੂੰ ਤਰੀਕੇ ਦੱਸਦੀ ਆ, ਜੇ ਤੁਸੀਂ ਉਹਨਾਂ ਨਾਲ ਚੱਲੋਗੇ ਤਾਂ ਤੁਸੀਂ ਲੰਮਾ ਸਮਾਂ ਫੇਸਬੁੱਕ ਤੇ ਕੰਮ ਕਰਕੇ ਵਧੀਆ ਪੈਸੇ ਬਣਾ ਸਕਦੇ ਹੋ। ਪਰ ਜੇ ਤੁਸੀਂ ਆਪਣੇ ਹੀ ਤਰੀਕੇ ਵਰਤੀ ਜਾਣੇ ਨੇ ਤਾਂ ਹੋ ਸਕਦਾ ਹੈ ਕਈ ਵਾਰ ਤੁਹਾਡੇ ਤੋਂ ਕੋਈ ਗਲਤ ਤਰੀਕਾ ਜਾਣੇ ਅਣਜਾਣੇ ਦੇ ਵਿੱਚ ਵਰਤਿਆ ਗਿਆ, ਜਿਹਦਾ ਖਮਿਆਜਾ ਤੁਹਾਨੂੰ ਪੇਜ ਤੇ ਕੋਈ ਇਸ਼ੂ ਨਾਲ ਭੁਗਤਣਾ ਪੈ ਸਕਦਾ ਹੈ। ਸੋ ਹਮੇਸ਼ਾ ਧਿਆਨ ਰੱਖਿਆ ਕਰੋ, ਗੌਰ ਰੱਖਿਆ ਕਰੋ, ਜੋ ਫੇਸਬੁੱਕ ਦੱਸਦੀ ਹੁੰਦੀ ਆ ਉਹਨੂੰ ਪੜ੍ਹਿਆ ਕਰੋ, ਸੁਣਿਆ ਕਰੋ ਤੇ ਦੇਖਿਆ ਕਰੋ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਜੇ ਤੁਹਾਨੂੰ ਤੁਹਾਡੇ ਪੇਜ ਜਾਂ ਪ੍ਰੋਫਾਈਲ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਮੈਸੇਂਜਰ ਵਿੱਚ ਮੈਸੇਜ ਕਰਿਓ, ਉਹ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ। ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ।